ਨਹੀਂ, ਇਦਾਂ ਦੀ ਗੱਲ ਆ, ਦੇਖੋ, ਸਾਡੇ ਧਿਆਨ ਚ ਆਏ ਸੀਗੇ ਕੁਝ ਸਕੂਲਾਂ ਨੇ ਕੱਲ੍ਹ ਖੋਲ੍ਹਿਆ, ਪਰਸੋਂ ਵੀ ਰਾਤ ਨੂੰ ਵੀ ਬੰਦ ਕਰਾਤੇ ਸੀ ਕਈ ਤਾਂ ਇਹਨਾਂ ਦੇ ਵਿੱਚੋਂ, ਜਿਹੜੇ ਤੁਸੀਂ 10 ਸਕੂਲਾਂ ਦੀ ਗੱਲ ਕਰਦੇ ਹੋ, ਸਭ ਨੇ ਸਕੂਲ ਬੰਦ ਕਰਤੇ ਆ। ਪਰ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਪ੍ਰਾਈਵੇਟ ਸਕੂਲਾਂ ਨੂੰ, ਕਿਉਂਕਿ ਗਵਰਨਮੈਂਟ ਸਕੂਲ ਤੇ ਏਡਡ ਸਕੂਲ ਦੀ ਸਾਨੂੰ ਕੋਈ ਸਮੱਸਿਆ ਨਹੀਂ ਹੁੰਦੀ, ਉਹ ਬੰਦ ਹੋ ਗਏ ਆ। ਇਹੀ ਕਹਿਣਾ ਚਾਹੁੰਦਾ ਕਿ ਗਵਰਨਮੈਂਟ ਦੇ ਆਦੇਸ਼ ਨੇ, ਗਵਰਨਮੈਂਟ ਦੇ ਆਰਡਰ ਨੇ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਮੈਡਮ, ਇਹਨਾਂ ਦੇ ਆਰਡਰ ਆ, ਇਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਗਰਮੀ ਬਹੁਤ ਜ਼ਿਆਦਾ ਹੈਗੀ ਆ ਬੱਚਿਆਂ ਨੂੰ ਤੇ ਸਕੂਲ ਜਿਹੜੇ ਹੈਗੇ ਆ ਉਹ ਬੰਦ ਹੋਣੇ ਚਾਹੀਦੇ।
ਸਰ, ਨੋਟਿਸ ਵੀ ਦਿੱਤਾ ਕਿਸੇ ਨੂੰ ਵੀ ਉਹਨਾਂ ਨੂੰ ਪੁੱਛਿਆ ਵੀ ਜਾਊਗਾ ਕਿਉਂ ਖੋਲ੍ਹੇ, ਕਿੰਨੇ?
ਨਹੀਂ, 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 ਖੁੱਲ੍ਹੇ ਸਕੂਲ ਬੰਦ ਕਰਵਾਏ ਗਏ ਡੀਓ ਸਾਹਿਬ ਨੇ ਕੱਲ੍ਹ।
ਕਿੰਨੇ ਸਕੂਲ ਸੀਗੇ ਜਿਹੜੇ?
ਕੱਲ੍ਹ 10 ਸਕੂਲ ਸੀਗੇ ਉਹ।
ਉਹਨਾਂ ਨੂੰ ਨੋਟਿਸ ਵੀ ਦਿੱਤਾ ਕੋਈ? ਲੈਟਰ ਇੱਕ ਘੁੰਮ ਰਹੀ ਹੈ ਤੁਹਾਡੀ ਡੀਓ ਦੀ ਵੀ।
ਨਹੀਂ, ਉਹ ਨੋਟਿਸ ਅਸੀਂ ਸਾਰਿਆਂ ਵਾਸਤੇ ਹੀ ਕੱਢਿਆ। ਜਿਹੜਾ ਲੈਟਰ ਕੱਢਿਆ ਡੀਓ ਸਾਹਿਬ ਨੇ, ਉਹ ਸਾਰੇ ਸਕੂਲਾਂ ਵਾਸਤੇ ਆ ਵੀ ਜਿਹੜਾ ਖੋਲੂਗਾ ਉਹਦੀ ਜ਼ਿੰਮੇਵਾਰੀ ਫਿਰ ਪ੍ਰਿੰਸੀਪਲ ਦੀ ਤੈਅ ਹੋਏਗੀ।
ਕੋਈ ਸਕੂਲਾਂ 'ਚ ਪੇਪਰ ਵੀ ਚੱਲ ਰਹੇ ਸੀ?
ਨਹੀਂ, ਅਸੀਂ ਜਿਹੜੀ ਗੱਲ ਸਾਡੇ ਪੇਪਰਾਂ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ, ਠੀਕ ਹੈ। ਜੋ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਾਹਿਬ ਨੇ ਸਕੂਲ ਬੰਦ ਕੀਤੇ ਆ ਤੇ ਛੁੱਟੀਆਂ ਹੋ ਗਈਆਂ ਸਕੂਲ।
ਸਰ, ਉਹਨਾਂ ਨੂੰ ਨੋਟਿਸ ਜਿਹੜੇ 10 ਸਕੂਲ ਸੀ, ਉਹਨਾਂ ਨੂੰ ਅਲੱਗ ਤੋਂ ਤਾਂ ਨਹੀਂ ਕੋਈ ਨੋਟਿਸ?
ਨਹੀਂ, ਨਹੀਂ, ਅਲੱਗ ਤੋਂ ਨਹੀਂ ਨੋਟਿਸ ਕੋਈ ਦਿੱਤਾ, ਸਿਰਫ ਸਾਡੀ ਟੀਮ ਗਈ ਆ ਉਹਨਾਂ ਸਕੂਲਾਂ 'ਚ, ਬੰਦ ਕਰਵਾਏ ਗਏ।
ਤੇ ਉਹਨਾਂ ਤੇ ਕੋਈ ਉਹਨਾਂ ਤੋਂ ਜਵਾਬਦੇਹੀ ਵੀ ਮੰਗੀ ਜਾਊਗੀ ਜਾਂ ਉਹਨਾਂ ਨੂੰ ਸਿਰਫ ਕਹਿਤਾ ਵੀ ਬੰਦ?
ਇਹ ਤਾਂ ਡੀਓ ਸਾਹਿਬ ਨੇ ਦੇਖਣਾ ਹੈਗਾ।